ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸੋਹੀ ਕਲੈਕਸ਼ਨ ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ velvet ਦੇ ਬਹੁਤ ਹੀ ਪਿਆਰੇ ਸੂਟ, ਜਿਨ੍ਹਾਂ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਨੇ। ਬਹੁਤ ਹੀ ਵਧੀਆ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਨਾਂ ਦਾ, ਓਨਲੀ ਔਨ 2600 ਰੁਪਇਆ, 2600 ਓਨਲੀ। ਇਹਦੇ ਵਿੱਚ ਤੁਹਾਨੂੰ 5 ਮੀਟਰ velvet ਦਾ ਸਟੱਫ ਮਿਲੂਗਾ, ਜਿਹਦੇ ਤੇ ਹੈਂਡ ਐਮਬ੍ਰੋਇਡਰੀ ਆ। ਨਾਲ ਹੀ velvet ਦਾ ਸਟਾਲ ਹੈ, ਜਿਹਦੇ ਤੇ ਲੈਸਿਸ ਨਾਲ ਵਰਕ ਹੋਇਆ ਹੋਇਆ। ਬਹੁਤ ਹੀ ਸੋਹਣੇ ਕਲਰ ਨੇ, ਤੁਸੀਂ ਕੋਈ ਵੀ ਕਲਰ buy ਕਰ ਸਕਦੇ ਹੋ। ਕੋਈ ਵੀ ਕਲਰ buy ਕਰਨ ਲਈ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਇਹਦੇ ਵਿੱਚ ਦੇਖੋ ਜੀ, ਜਿਵੇਂ ਕਿ ਆਪਾਂ ਨੂੰ ਅੱਗੇ ਸਰਦੀਆਂ ਦਾ ਸੀਜ਼ਨ ਸਟਾਰਟ ਹੋ ਰਿਹਾ, ਉਹਦੇ ਵਿੱਚ ਆਪਾਂ velvet ਦੇ ਸੂਟ ਆਰਾਮ ਨਾਲ ਵੇਅਰ ਕਰ ਸਕਦੇ ਹਾਂ। ਕਿਸੇ ਵੀ ਫੰਕਸ਼ਨ ਤੇ, ਕਿਸੇ ਵੀ ਪਾਰਟੀ ਤੇ, ਜੋ ਵੀ ਆਪਣੇ ਪ੍ਰੋਗਰਾਮ ਹੁੰਦਾ, ਉਹਨਾਂ ਤੇ velvet ਦੇ ਸੂਟ ਵੇਅਰ ਕਰਨ ਲਈ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ buy ਕਰੋ। ਸੂਟ buy ਕਰਨ ਲਈ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਜ਼ਰੂਰੀ ਹੈ। ਨਾਲ ਦੀ ਨਾਲ ਤੁਸੀਂ ਬੈਲ ਆਈਕਨ ਦਾ ਬਟਨ ਵੀ ਦਬਾ ਲੈਣਾ, ਜਿਹਦੇ ਨਾਲ ਤੁਹਾਨੂੰ ਹੋਰ ਨਵੇਂ-ਨਵੇਂ ਸੂਟਾਂ ਦਾ ਨੋਟੀਫਿਕੇਸ਼ਨ ਜਲਦੀ ਹੀ ਮਿਲ ਜਾਵੇਗਾ। ਸਾਡੇ ਪੇਜ ਨੂੰ ਲਾਈਕ, ਫੋਲੋ ਪਲੀਜ਼ ਜ਼ਰੂਰ ਕਰਿਓ। ਤੁਹਾਡੇ ਕਰਕੇ ਹੀ ਅਸੀਂ ਵੀਡੀਓਜ਼ ਲੈ ਕੇ ਆਉਂਦੇ ਹਾਂ। ਜੇ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦੇਵੋਗੇ ਤਾਂ ਅਸੀਂ ਤੁਹਾਡੇ ਲਈ ਹੋਰ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਆਵਾਂਗੇ। ਇਹਨਾਂ ਵੀਡੀਓਜ਼ ਨਾਲ ਤੁਹਾਨੂੰ ਘਰ ਬੈਠੇ ਨਵੇਂ-ਨਵੇਂ ਸੂਟ ਦੇਖਣ ਨੂੰ ਮਿਲਣਗੇ, ਜਿਨ੍ਹਾਂ ਨੂੰ ਤੁਸੀਂ buy ਕਰ ਸਕਦੇ ਹੋ। ਠੀਕ ਹੈ ਜੀ, ਸਾਡੇ ਪੇਜ ਨਾਲ ਬਣੇ ਰਹੋ। Thank you.